ਲਾ ਦਾਂਗੇ ਉੱਤੇ।
ਯੈਸ, ਇਹ ਭਾਜੀ ਨੇ ਆਪਣੇ ਤੇ ਵੈਰੀ ਨਾਈਸ ਭਾਜੀ ਨੇ, ਇਹ ਗੁੱਡ ਬੰਦੇ ਨੇ, ਬਹੁਤ ਪ੍ਰੋਪਰ ਵੇ ਨਾਲ ਗੁੱਡ ਬੰਦੇ ਨੇ, ਜਿਨ੍ਹਾਂ ਨੂੰ ਤੁਸੀਂ ਕਹਿ ਨਹੀਂ ਸਕਦੇ, ਮਤਲਬ ਇੱਕ ਵਾਰ ਮਿਲ ਕੇ ਤੁਸੀਂ ਮਿਲ ਲਿਆ ਸਮਝੋ ਕਿ ਵੀ that's it, okay.
ਬਹੁਤ ਬਹੁਤ ਨਾਈਸ ਬੰਦਾ ਸਾਡਾ ਸਾਂਢੂ ਸਾਹਿਬ, ਬਹੁਤ ਨਾਈਸ ਨੇ।
ਚਲੋ ਆਪਾਂ ਤੇ ਹੈਗੇ ਆ, ਤੁਹਾਨੂੰ ਪਤਾ ਹੀ ਹੈ, ਬਟ ਇਹ ਜੋ ਯੈਸ, ਤੇ ਇਹ ਭਾਜੀ ਆਪਣਾ ਆਏ ਹੋਏ ਨੇ ਆਪਾਂ ਨੂੰ ਮਿਲਣ ਇੱਥੋਂ Canada ਤੋਂ, ਤੇ ਇਹ ਬਸ ਆਏ ਸੀ ਆਪਣੇ ਲਈ 2 ਕੁ ਵੀਕਾਂ ਲਈ, ਤੇ ਬਸ ਜਾਣਾ ਇਹਨਾਂ ਨੂੰ ਫਲਾਈਟ 3-4 ਦਿਨਾਂ ਲਈ।
ਦੁਨੀਆ ਜਾਣਦੀ ਹੈ ਇਹਨਾਂ ਨੂੰ।
ਕੱਲ੍ਹ ਨੂੰ ਲੰਡਨ ਜਾ ਰਹੇ ਨੇ ਘੁੰਮਣ ਉੱਥੇ, ਤੇ ਉਸ ਤੋਂ ਬਾਅਦ ਕਿਤੇ ਨੇ। ਤੁਹਾਨੂੰ ਕਿੱਦਾਂ ਦਾ ਲੱਗਾ ਇੰਗਲੈਂਡ?
ਬਹੁਤ ਵਧੀਆ ਲੱਗਾ ਜੀ। ਸਾਨੂੰ ਬਰਮਿੰਘਮ ਬਹੁਤ ਵਧੀਆ ਲੱਗਾ।
ਬਹੁਤ ਵਧੀਆ। ਹਾਂ।
ਅੱਗੇ ਅਸੀਂ ਲੰਡਨ ਜਾਵਾਂਗੇ, ਲੰਡਨ ਜਾ ਕੇ ਅਸੀਂ ਘੁੰਮ ਫਿਰ ਕੇ ਫਿਰ ਤੁਹਾਨੂੰ ਉਹਦੇ ਰਿਵਿਊ ਦਿਆਂਗੇ।
ਓਕੇ, ਸਾਡੇ ਕੋਲ ਕੋਈ ਸਾਡੀ ਪਰਵਰਿਸ਼ ਵਿੱਚ ਕੋਈ ਕਮੀ ਹੋਏ?
ਹਾਂਜੀ। ਨਹੀਂ ਨਹੀਂ ਬਾਈ, ਬਹੁਤ ਪਰਵਰਿਸ਼ ਬਹੁਤ ਵਧੀਆ ਤੁਸੀਂ ਕੀਤੀ ਸਾਡੀ ਬਹੁਤ।
ਕੋਈ ਕਮੀ ਹੋਈ ਹੋਈ ਮੈਂ ਸਿਰੇ ਲੱਗ ਗਿਆ।
ਮੈਂ ਨਾ ਸਿਰਾ ਲਾਤਾ ਸਾਨੂੰ ਸਾਹਿਬ ਤੁਸੀਂ, ਮੈਂ ਨਾ ਬੰਬ ਸਿਰਾ।
ਬੰਬ ਬੁਲਾਤੀ ਏ। ਓਕੇ, ਯੈਸ, ਦੇਖੋ ਇਹ ਆਪਣਾ ਬਕਾਇਦਾ ਪ੍ਰੂਫ ਰੱਖਿਆ ਹੋਇਆ, ਕਹਿੰਦੇ ਬੰਬ ਬੁਲਾਤੀ ਏ।
ਮੁੱਕਰ ਨਹੀਂ ਸਕਦਾ ਬੰਦਾ।
ਬੰਦਾ ਮੁੱਕਰ ਨਹੀਂ ਸਕਦਾ।
ਹਾਂ।
That's it, okay okay, ਤੇ ਬਸ ਓਕੇ ਸਾਂਢੂ ਸਾਹਿਬ, ਯੈਸ।
ਓਕੇ ਜੀ, ਬਾਏ ਬਾਏ। ਸਾਂਢੂ ਦਾ ਵਲੌਗ ਬਣ ਜੇ ਸਾਂਢੂ ਦਾ ਫਿਰ ਹੈ।
ਅੱਛਾ।
ਯੂਕੇ ਦੇ ਕਾਨੂੰਨ ਮਾੜੇ ਨੇ ਬਸ।
ਇਹ ਕਾਨੂੰਨ ਉਹ ਤਾਂ ਕੋਈ ਗੱਲ ਨੀ, ਸੁਧਾਰ ਦਿਆਂਗੇ ਜਦੋਂ ਰਹਿੰਦਾ ਫਿਰ ਸੁਧਾਰ ਤੇ ਲੈਂਦੇ ਆਪਾਂ।
ਬਾਣੀ।
ਪਰ ਉਹ ਗਿੱਲਾ ਕਰਕੇ ਵੀ ਜਿਹੜੀ ਆਹ ਲੜਾਈ ਹੁੰਦੀ ਨਾ ਪੱਖੇ ਅੱਗੇ ਮੈਂ ਸੋਣਾ, ਉਹ ਜ਼ਿਆਦਾ ਬਿਹਤਰ ਹੁੰਦੀ ਸੀ, ਮੱਛਰਦਾਨੀ ਲਾ ਕੇ ਨਾ ਸ਼ਾਮ ਨੂੰ ਟਾਈਮ ਨਾਲ ਹੀ।
ਪਰਨਾ ਗਿੱਲਾ ਕਰਕੇ ਜਦੋਂ ਲੈਣਾ, ਉਹ ਏਸੀ ਵਾਲਾ ਸਵਾਦ ਹੁੰਦਾ ਹੁੰਦਾ ਸੀ। ਉਹ ਜ਼ਿਆਦੀ ਹੁੰਦੀ ਮੱਛਰਦਾਨੀ ਵਾਲੀ। ਮੱਛਰਦਾਨੀ ਜਦੋਂ ਲੱਗ ਜਾਂਦੀ ਹੁੰਦੀ ਸੀ, ਉਹ ਜ਼ਿਆਦਾ ਸਵਾਦ ਹੁੰਦਾ ਸੀ ਅੰਦਰ ਪੈ ਕੇ।
ਉਹ ਐਂ ਲੱਗਦਾ ਕੋਠਾ ਬਣ ਗਿਆ ਇੱਕ ਨਾ।
ਕੋਠਾ ਬਣ ਗਿਆ।
ਹਾਂ, ਉਹ ਇੱਕ ਹਿਸਾਬ ਦਾ ਉਹ
ਉਹਨੂੰ ਸਾਨੂੰ ਚਾਰ ਫਿਰ ਨੱਪ ਲੈਣਾ ਕਰਨਾ ਵੀ ਕਈ ਵਾਰ ਹਵਾ ਨਾ ਆਏ ਨਾ, ਮੱਛਰ ਨਾ ਪਈ ਵਿੱਚ।
ਬਸ ਹਵਾ ਨਾ ਆ ਜਾਏ, ਕੁਝ ਆ ਨਾ ਜਾਏ ਕੁਝ ਵੀ।
ਇਹ ਕੋਠਾ ਬਣ ਗਿਆ ਇੱਕ ਹੁਣ ਆਪਣਾ ਇਹ। ਉਹ ਮਾਹੌਲ ਹੀ ਮੁੜਦੇ ਹੁਣ।
ਕੋਠਿਆਂ ਤੇ
ਸਵੇਰੇ ਫਿਰ ਮਾਂ ਨੂੰ।
ਹੁਣ ਵਾਲੇ ਜਵਾਕ ਕੋਠੇ, ਸਹੀ ਗੱਲ ਏ।
ਸੌਣਾ ਕਰਨਾ, ਉਹੀ ਤੇ ਗੱਲ ਏ।
ਹੁਣ ਵਾਲੀ ਜਨਤਾ ਨੂੰ ਕੀ ਪਤਾ ਨਹੀਂ।
ਨਹੀਂ ਨਹੀਂ, ਹੁਣ ਕੀ ਪਤਾ ਉਹਨੂੰ।
ਨਾ।
ਹੁਣ ਤੇ ਹਨਾ, ਪਹਿਲਾਂ ਜਦੋਂ ਆਪਾਂ ਨੂੰ ਲਾ ਲਓ ਵੀ ਮੈਂ ਕਹਿੰਦਾ ਚੱਪਲਾਂ ਵੀ ਮਿਲਦੀਆਂ ਹੁੰਦੀਆਂ ਤੇ ਕਿੰਨੀ ਚਾਅ ਚੜਦਾ ਹੁੰਦਾ ਸੀ ਵੀ ਚੱਪਲਾਂ ਆਈਆਂ ਨੇ ਆਪਣੇ ਵਾਸਤੇ
ਹਾਂ, ਮੈਂ ਨਾ ਆਪਾਂ ਸਕੂਲ ਦਾ ਬੈਗ ਲਿਆਉਣਾ ਕਰਨਾ, ਉਦੋਂ ਕਿੰਨਾ ਹੁੰਦਾ ਸਕੂਲ ਦਾ
ਹਨਾ। ਸਕੂਲ ਵਾਲਾ ਬੈਗ ਮਿਲਣਾ ਕਰਨਾ, ਜਿਓਮੈਟਰੀ ਬਾਕਸ ਤੇ ਜਾਂ ਪੈਨ ਪੁੰਨ ਮਿਲਣਾ ਕਰਨਾ ਨਾ।
ਹਾਂ, ਜਨਰੇਟਰ ਬਾਕਸ।
ਜਿਓਮੈਟਰੀ ਬਾਕਸ ਹੀ ਬੜਾ ਤਗੜਾ ਹੁੰਦਾ ਸੀ ਆਪਣੇ ਲਈ ਤੇ।
ਸਹੀ ਗੱਲ ਏ। ਹੁਣ ਜਵਾਕਾਂ ਨੂੰ ਅੱਜ ਮੋਟਰਸਾਈਕਲ ਗੱਡੀਆਂ ਮਿਲਣ ਤਾਂ ਨਹੀਂ ਪਤਾ ਲੱਗਦਾ ਨਾ।
ਆਪਣਾ ਤਾਂ ਜਿਓਮੈਟਰੀ ਬਾਕਸ ਹੀ ਬਹੁਤ ਤਗੜਾ ਹੋ ਜਾਂਦਾ ਸੀ,
ਦੋ ਦਿਨ ਦਾ ਤਾਂ।
ਸਹੀ ਗੱਲ ਏ।
ਉਹ ਮਿਲਿਆ ਆਪਾਂ ਨੂੰ ਤੇ ਮੈਂ ਨਾ ਦੁਨੀਆ ਜਿੱਤੀ ਗਈ।
ਆਹੋ, ਉਹਦੇ ਵਿੱਚ ਉਹ ਪਾਣੀ ਵਾਲਾ ਫਿਰਦਾ ਹੁੰਦਾ ਸੀ ਇੱਕ ਜਣਾ, ਉਹ ਪ੍ਰਕਾਰ ਸੈਂਡੋ ਪੈਨਸਲਾਂ।
ਪ੍ਰਕਾਰ ਪ੍ਰਕਾਰ ਹੋਣੀ ਉਹੀ ਗੱਲ ਤੇ।
ਹੁਣ ਨਹੀਂ ਮਾਡਰਨ ਰਹੇ ਉਹ।
ਹੁਣ ਨਹੀਂ ਉਹ ਮੋਲ ਰਿਹਾ, ਸਹੀ ਗੱਲ ਹੈ।
ਜਵਾਕ ਮਾਡਰਨ ਹੋ ਗਏ ਨੇ ਹੁਣ। ਜੰਮਦੇ ਫਿਰ ਚਾਰ ਮਿਲਦੇ ਹੁੰਦੇ ਸੀਗੇ, 1 ਰੁਪਏ ਦੀ ਅੱਠ ਟੌਫੀਆਂ ਰੂੰਗਾ।
ਬਾਂਡੇ 1 ਰੁਪਏ ਦੇ ਚਾਰ ਮਿਲਣੇ ਕਰਨੇ, ਟੌਫੀਆਂ ਮਿਲਣੀਆਂ ਕਰਨੀਆਂ, ਰੂੰਗਾ ਲੈ ਲੈਣਾ ਕਰਨਾ ਜਾ ਕੇ, ਰੂੰਗਾ ਦਿਓ।
ਆਹੋ, ਰੂੰਗਾ ਦਿਓ। 2 ਰੁਪਏ ਦੀ ਚੀਜ਼ ਲੈਣੀ ਕਿ ਇੰਨਾ ਕੁ ਕੁਛ ਵੀ ਦੇ ਦੇਣਾ ਕਰਨਾ, ਫੁੱਲੜੀਆਂ ਦੇ ਦੇਣੀਆਂ ਕਰਨੀ ਆ ਜਾਂ ਨਮਕੀਨ ਦੇ ਦੇਣੀ ਕਰਨੀ ਹੈ ਨਾ।
ਜਾਂ ਟੌਫੀ ਜਾਂ ਫੁੱਲੜੀਆਂ, ਉਹਨੇ ਕੋਈ ਨਾ ਕੋਈ ਦੇ ਦੇਣਾ ਕਰਨਾ। ਭੱਠੀ ਤੇ ਦਾਣੇ ਭੁੱਜਦੇ ਹੁੰਦੇ ਹਨ, ਫੁੱਲੇ ਲਿਆਉਣੇ, ਉਹੀ ਗੱਲ ਏ, ਉਹੀ ਤੇ ਗੱਲ ਏ ਨਾ।
ਆ ਚੌਲ ਦਾਣੇ ਛੋਲੇ ਬਣਾ ਕੇ ਲਿਆਉਣੇ ਕਰਨੇ ਹਨਾ। ਹੁਣ ਕਿਹੜੀਆਂ ਭੱਠੀਆਂ ਤਪਦੀਆਂ ਨੇ।
ਨਹੀਂ ਨਹੀਂ।
ਹੁਣ ਤਾਂ ਕੁਝ ਵੀ ਨਹੀਂ, ਹੁਣ ਤੇ ਰੈਡੀਮੇਡ ਹੀ ਸਾਰਾ ਕੁਝ ਹੁੰਦਾ।
ਨਾਲੇ ਯਾਰ ਹੁਣ ਜੰਮਦਿਆਂ ਨੂੰ ਸਾਰਾ ਕੁਝ ਮਿਲਣ ਲੱਗ ਜਾਂਦਾ ਹੈ। ਜਵਾਕਾਂ ਨੂੰ ਪਤਾ ਹੀ ਨਹੀਂ।
ਜੰਮਦਿਆਂ ਨੂੰ ਚਾਕਲੇਟਾਂ ਮਿਲਦੀਆਂ ਨੇ।
ਹਾਂ, ਜਵਾਕਾਂ ਨੂੰ ਪਤਾ ਹੀ ਨਹੀਂ ਨਾ ਵੀ ਕੀ ਚੀਜ਼ ਦੀ ਖੁਸ਼ੀ ਕੀ ਹੁੰਦੀ ਹੈ ਜਿਹੜੀ ਆਪਾਂ ਨੂੰ ਮਿਲਦੀ ਹੈ ਨਾ।
ਨਾ।
اوہ ٹائم، پہلا ٹائم بہت۔
موٹرسائیکل آیا۔
سائیکل گھردیاں دے ਤਰਲੇ ਕਰ ਕਰ ਕਹਿਣਾ ਕਰਨਾ, ਸਾਈਕਲ ਲੈ ਦਿਓ, ਸਾਈਕਲ। پہلاں اوہدی
جے سائیکل چلان نوں مل جانا کرنا تے آہنا جہاز چلا لیا۔
ਜਹਾਜ਼ ਚਲਾ ਲਿਆ।
ਸਾਨੂੰ ਸਾਈਕਲ ਚਲਾਣ ਨੂੰ ਮਿਲਿਆ اج۔
اوہی تے گل اے۔ ਕਲੇਸ਼ ਪਾਣਾ ਕਰਨਾ، اوہدے کول ਸਾਈਕਲ ہیگا، میرے کول نہیں ہیگا، مینوں دواؤ۔
صحیح گل۔
فیر ٹی وی ویکھنا کرنا، شکتیمان آیا۔
اوہ ہاں اوئے۔
صحیح گل اے۔
شکتیمان، سون پری، شکا لاکا بوم بوم، حاتم۔
آہو، چھوٹا بھیم۔
چھوٹا بھیم، جونیئر جی۔
صحیح اے۔
خبراں جلندھر والیاں۔
اک اوہ باپو ہوندا، ریڈیو تے وی باپو۔
ایتوار نوں نہیں، 4 وجے فلم آؤندی ہوندی سی۔ ہریک ایتوار دے بعد 4 وجے فلم آؤنی آؤنی سی۔
آہو، اک بعد وچ چینل چلیا سی، اتے 8 وجے۔
میٹرو تے نہیں، اک چینل سیگا، میٹرو وی سیگا، اوہ نواں چلیا سیگا۔ انٹینے ہلائی جانے اپر کھڑ کھڑ کے، آ گئی رینج، اوہ رینج آ گئی کہ نہیں؟
رینج آ گئی، انٹینے لگنے کرنے اودوں۔ اج والیاں نوں تے انٹینے دا پچھ لو وی نہیں پتا۔
کوئی نہیں پتا۔
پر ایہناں دے کول ہیگے نیں ایتھے UK دی ویکھیا؟
اوہ چلدے نیں ہیگے، ایداں ای نیں اوہ۔
ایداں ای نیں؟
ہاں، ایداں ای نیں، اوہ پرانے نیں۔
پرانیاں بلڈنگ نیں۔
پرانی بلڈنگ ٹنگے پئے نیں اپروں۔
تے تسیں ایہنوں ویچو۔
ویچو۔
آہندا قیمت، آہندا جے تسیں رکھی رکھو گے، اوہدی قیمت سگوں گھٹے گی۔ ہاں۔ آہندا اے تہانوں تھوڑی جیہی چلا کے آہندا منافع وی دے سکدی اے۔ ہاں۔ تھوڑے جیہے پیسے گھٹن گے۔
صحیح گل، گڈی فیر نویں مل جانی۔
گڈی فیر تہانوں آہندا نویں مل جانی اے۔
جے 2 سال چلا لئی، اونی اوہدی قیمت ڈاؤن ہوئی جانی۔
اوہ آہندا زیادہ اوہ کلومیٹر چل گئی، اونی اوہدی قیمت گھٹ جانی بس۔
اونی قیمت صحیح اے۔
ایہہ اے سسٹم۔
کئیاں نوں نالج رکھدے نیں، بڑے بندے نالج رکھدے نیں ایداں دی، ہے نا۔
Canada کئی بندے لیز تے گڈیاں لیندے ہن، لیز تے چلا چلا کے فیر مڑ کے واپس دے دیندے ہوندے ہن۔
صحیح اے۔
ہاں۔
ایتھے ای مل جاندیاں نیں گڈیاں، ویناں، گڈیاں۔
میں ایتھے اک چیز ویکھ کے حیران آں۔ ہاں۔ گڈیاں بھاویں 2003 ماڈل اے، تے بھاویں 10 اے، تے بھاویں 16، ساریاں دی ساریاں صاف پئیاں نیں گڈیاں۔
ہاں۔
صاف A to Z، نویاں آ جو شوروم کنڈیشن
ایتھے کیہڑا کنی کو چلائی اے؟
گل تے اوہی اے نا۔ ایتھے چلانی وی کنی کو، کنا کو تے اوہ ہیگا وی جیہڑا چل اوہ تے فیر ہیگی وی اے۔
سپیڈ بڑی اے گڈیاں دی ایتھے۔ بہت ہائی۔
میں گڈیاں ویکھ کے حیران رہ گیا، میں صاف پئیاں نیں۔ میں ساڈے اوتھے تاں گل جاندیاں نیں، تھلے سنو پیندی اے، سالٹ پا دیندے نیں تے گلدیاں رہندیاں نیں، گلدیاں۔
ہریک ایہناں دے ایویں نا آئے ویکینڈ تے گڈی واش کرانی اے۔
واش کرانی کرانی۔ ساڈے ورگیاں تے اوتھے آہندا وی سنو لنگھے گی تے واش ہوئے گی، نہیں تے واش نہیں ہونی۔
ہاں، ایتھے آئے نویں واش کراؤنی کراؤنی گڈی۔
ہاں، اوہی تے ہے۔
پمپ والے تے جاندے نیں، اوتھے اوہنے 5 پاؤنڈ دینے تے اوہنے چنگی طرح پانی مار دینا تے اگوں باہروں باڈی واش کر دینی اے۔
ساری واش کر دینی تے اوہ ایڈی ودھیا صاف نکل آؤنی آ۔ اوہی گل اے نا، گندی نہیں ہونی ہیگی کچھ وی نہیں۔
گڈی گندی نہ ملے گی۔ چکڑ دے نال کدے وی کوئی ہے ای کسے دی گڈی گندی اوہ چکڑ ہوئے گا۔ ہاں۔ جیہدے ہریک ਸਹੀ।
ਚਲੋ ਗਾਇਜ਼, ਬਾਏ ਫਿਰ ਹੁਣ।
ਓਕੇ ਜੀ, ਬਾਏ। ਤੇ ਹੁਣ ਆਖਰੀ ਮੁਲਾਕਾਤ ਹੋ ਰਹੀ ਹੈ ਸਾਡੇ ਭਾਜੀ ਨਾਲ, ਤੇ ਭਾਜੀ ਸਾਨੂੰ ਸਾਡੇ ਨਾਲ ਜੱਫੀ ਪਾ ਕੇ ਨਾਲ। ਤੇ ਹੁਣ ਵੀ ਮਿਲੇ, ਜਦੋਂ ਵੀ ਤੁਹਾਨੂੰ ਟਾਈਮ ਮਿਲੇਗਾ ਤੇ ਮਿਲਾਂਗੇ ਜ਼ਰੂਰ। Canada ਜਾਵਾਂਗੇ ਨੈਕਸਟ 2 ਜਾਂ 3 ਮੰਥ ਤੱਕ, ਫਿਰ ਇਕੱਠੇ ਹੋਵਾਂਗੇ ਜਾ ਕੇ। ਮੌਂਟਰੀਅਲ ਮਿਲਾਂਗੇ ਤੁਹਾਨੂੰ ਗਾਇਸ।
ਮੌਂਟਰੀਅਲ।
ਮੌਂਟਰੀਅਲ। ਮੌਂਟਰੀਅਲ ਮਿਲਾਂਗੇ ਗਾਇਸ ਤੁਹਾਨੂੰ ਮੌਂਟਰੀਅਲ। ਤੇ Bye bye guys, bye bye.
bye bye.